ਹਰਪ੍ਰੀਤ ਕੌਰ।
ਅੱਛਾ, ਕਦੋਂ ਵਿਆਹ ਸੀ ਤੇ ਕੀ ਹੋਇਆ ਜੀ?
ਮੈਂ ਨਾ ਹੀ ਲੱਗ ਗਈ, ਪਤਾ ਨਹੀਂ ਸਮਝ ਨਹੀਂ ਲੱਗੀ।
ਪਤਾ ਨਹੀਂ ਲੱਗਾ, ਮਤਲਬ ਲਾਗੇ ਗੁਆਂਢੀਆਂ ਦੱਸਿਆ ਇਹਨਾਂ ਨੂੰ।
ਅਸੀਂ ਤੇ ਇੱਧਰੋਂ ਇੱਧਰਲੇ ਪਾਸੇ ਹਾਂ ਤੇ ਉਧਰ ਜਦੋਂ ਭੰਬਾਕਾ ਹੀ ਪਿਆ ਉਦੋਂ ਪਤਾ ਲੱਗਾ, ਤੇ ਜਦੋਂ ਨੂੰ ਆਪਾਂ ਗਏ ਆ ਕੋਈ ਬੁਝਾਉਣ ਡਿਆ ਪਿਆ, ਕੋਈ ਪਾਣੀ ਪੂਣੀ ਪਾਉਣ ਡਿਆ ਪਿਆ, ਬਾਕੀ ਸਮਝ ਲੱਗੀ ਨਹੀਂ ਵੀ ਕਿੱਦਾਂ ਅੱਗ ਲੱਗ ਗਈ।
ਹਾਂ, ਕਿੰਨਾ ਕੁ ਨੁਕਸਾਨ ਹੋਇਆ?
ਉਹ ਮੁੰਡਾ ਵਾਹਵਾ ਗੁਆਂਢੀਆਂ ਦਾ ਸੜ ਗਿਆ ਜੇ, ਤੇ ਇਹ ਹਾਂ, ਮੇਰੇ ਘਰ ਵਾਲਾ ਵੀ ਵਾਹਵਾ ਸੜ ਗਿਆ ਸੀ।
ਅੱਛਾ ਜੀ।
ਹਾਂਜੀ, ਤੇ ਮੁੰਡੇ ਦਾ ਮੈਨੂੰ ਪਤਾ ਨਹੀਂ ਕਿੰਨੇ, ਉਹ ਦੱਸੀ ਜਾਂਦਾ ਵਾ ਵੀ ਠੀਕ ਆ, ਪਤਾ ਨਹੀਂ ਹੁਣ ਆਏਗਾ ਤੇ ਪਤਾ ਲੱਗੇਗਾ।
ਤੇ ਆਪਣੀ ਪਾਈ ਨਾ ਭਾਈ।
ਉਹ ਗੁਆਂਢੀਆਂ ਦਾ ਛੋਟਾ ਬੱਚਾ ਵੀ ਸੜਿਆ ਵਾ।
ਤੇ
ਹਾਂਜੀ, ਵਿਆਹ ਸੀ ਕਾਕੇ ਦਾ।
ਆ ਵਿਆਹ ਭਾਜੀ।
ਪਰਸੋਂ ਜੀ?
ਪਰਸੋਂ ਬਰਾਤ ਹੀ, ਰਾਤੀ ਸਗਨ।
ਹਾਂਜੀ, ਪਰਸੋਂ ਵਿਆਹ ਜੇ, ਕੱਲ ਸ਼ਗਨ ਲੱਗਾ ਵਾ ਤੇ ਉਹ ਸਿਲੰਡਰ ਥੋੜਾ ਬਹੁਤਾ ਬਚਿਆ ਸੀ ਤੇ ਉਹ ਆਖਦੇ ਕਿ ਚੱਲ ਬਾਲ ਬੂਲ ਲੈਂਦੇ ਆ, ਤੇ ਉਹ ਲਾਗੇ ਤੰਦੂਰ ਚ ਤੁਹਾਨੂੰ ਦੱਸਣ ਦੀ ਵੀ ਸਮਾਨ ਜਿਹੜਾ ਮਤਲਬ ਪੇਟੀਆਂ ਪੁੱਟੀਆਂ ਪਾਣੀ ਵਾਲੀਆਂ ਉਹ ਸਾੜ ਆਂਦੇ ਸੀ, ਉਹ ਤੋਂ ਹੀ ਪਤਾ ਨਹੀਂ ਸਮਝ ਨਹੀਂ ਲੱਗੀ ਵੀ ਕਿੱਦਾਂ ਅੱਗ ਲੱਗੀ।
ਹਾਂ ਹੂੰ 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 ਟੋਟਲ ਕਿੰਨੇ ਜਣੇ ਨੂੰ ਅੱਗ ਲੱਗੀ ਹੈ?
ਹਾਂਜੀ।
ਕਿੰਨੇ ਕੁ ਜਣਿਆਂ ਨੂੰ ਸੇਕ ਲੱਗਾ?
ਚਾਰ ਜਣਿਆਂ ਨੂੰ।
ਚਾਰ ਜਣੇ।
ਹਾਂਜੀ ਹਾਂਜੀ।
ਦੋ ਦੋ ਪਰਿਵਾਰਕ ਮੈਂਬਰ ਨੇ ਤੇ ਦੋ ਬਾਹਰ ਦੇ?
ਹਾਂਜੀ, ਦੋ ਗੁਆਂਢੀ ਤੇ ਦੋ ਸਾਡੇ ਆਪਣੇ ਮੈਂਬਰ, ਪਿਓ ਪੋਤਾ ਵਿਆਹ ਵਾਲਾ ਤੇ ਨਾਲੇ ਉਹਦਾ ਪਿਓ।
ਵਿਆਹ ਵਾਲਾ
ਵਿਆਹ ਵਾਲੇ ਮੁੰਡੇ ਨੂੰ ਵੀ ਸੇਕ ਲੱਗਾ?
ਥੋੜਾ ਪਤਾ ਲੱਗਾ ਉਹਨੂੰ, ਉਹਦਾ ਮੈਨੂੰ ਪੱਕਾ ਨਹੀਂ ਪਤਾ, ਕਹੀ ਜਾਣ ਡਿਆ ਵੀ ਠੀਕ ਆ, ਅਸੀਂ ਫੋਨ ਕਰ ਕਰਕੇ ਪੁੱਛਣ ਡਏ ਆ, ਕਹੀ ਜਾਂਦਾ ਹੁਣ ਘਰ ਆਉਣਗੇ ਤੇ ਪਤਾ ਲੱਗੇਗਾ।
ਪਤਾ ਨਹੀਂ, ਵੇਖਿਆ ਹੀ ਨਹੀਂ, ਪਤਾ ਨੀ ਲੱਗਾ, ਥੋੜਾ ਬਹੁਤਾ ਲੱਗਾ ਆ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਦਿਲਬਾਗ ਸਿੰਘ, ਪਿੰਡ ਗਿੱਲਾਂ ਵਾਲੀ ਮੇਰਾ।
ਅੱਛਾ, ਕੀ ਹੋਇਆ?
ਤੇ ਸਰ, ਸਾਡੇ ਬੇਟੇ ਦਾ ਵਿਆਹ ਸੀ ਤੇ ਅਚਾਨਕ ਹੀ ਉਹ ਹਲਵਾਈ ਦਾ ਕੰਮ ਕਰਨ ਡਏ ਸੀ ਤੇ ਉਹ ਪਤਾ ਨਹੀਂ ਲੱਗਾ, ਅਚਾਨਕ ਹੀ ਅੱਗ ਲੱਗ ਗਈ ਉਹਨੂੰ।
ਹਾਂ। ਹੂੰ ਹੂੰ ਹੂੰ।
ਅੱਗ ਲੱਗ ਗਈ ਤੇ ਚਲੋ ਬਚਾ।